ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਸੁਚੱਜੀਆਂ ਮਾਵਾਂ। ਮਾਵਾਂ ਜਨਮ ਦਿੰਦੀਆਂ ਹਨ ਤੇ ਆਪਦੇ ਜਨਮ ਨੂੰ ਬੱਚਿਆਂ ਨਾਲ ਜਿਉਂਦੀਆਂ। ਮਾਵਾਂ ਰੋ ਰੋ ਔਖਾ ਵੇਲਾ ਕੱਟਦੀਆਂ ਹਨ, ਪਰ ਬੱਚਿਆਂ ਨਾਲ ਹਾਸੇ ਵੰਡਦੀਆਂ ਹਨ। ਮਾਵਾਂ ਹਮੇਸ਼ਾ ਸੁਚੱਜੀਆਂ ਹੀ ਹੁੰਦੀਆਂ, ਪਰ ਔਲਾਦ ਸਾਹਮਣੇ ਕਦੇ-ਕਦੇ ਕੁਚੱਜਤਾ ਨੂੰ ਸਵੀਕਾਰ ਲੈਂਦੀਆਂ। ਮਾਵਾਂ ਧੀਆਂ ਕੋਲ ਰੋ ਤਾਂ ਲੈਂਦੀਆਂ, ਪਰ ਘਰ ਦੀ ਖੁਸ਼ੀ ਲਈ ਹਰੇਕ ਅੱਗੇ ਅੱਥਰੂ ਰੋਕ ਲੈਂਦੀਆਂ। ਮੈਂ ਮਾਂ ਨੂੰ ਦੇਖਦੀ ਹਾਂ ਤਾਂ ਹਮੇਸ਼ਾ ਲੱਗਦਾ ਕਿ ਉਹਨੂੰ ਰਵਾ ਦਿੱਤਾ ਤਾਂ ਮੇਰੀ ਇਹ ਸਦੀ ਨਾ ਸ਼ਰਾਫੀ ਜਾਵੇ। ਹਾਂ, ਕਦੇ-ਕਦੇ ਉਹ ਜਿੱਦ ਕਰਦੀ ਹੈ ਮਿੱਠਾ ਖਾਣ ਲਈ, ਪਰ ਉਹਦੀ ਉਮਰ ਲਈ ਕੌੜਾ ਬੋਲਿਆ ਹੋਣਾ। ਮੈਂ ਚਾਹੁੰਦੀ ਹਾਂ ਉਹ ਜ਼ਿੰਦਗੀ ਦੀ ਸਾਰੀ ਮਠਿਆਸ ਚੱਖ ਲਵੇ ਤੇ ਹਰ ਦੀਵਾਲੀ ਤੇ ਵੱਡਾ ਦੀਵਾ ਆਪ ਜਗਾਵੇ। ਧੰਨਵਾਦ।